ਕਬੀਰ ਹਰ ਕਾ ਸਿਮਰਨ ਛਾਡ ਕੈ ਪਾਲਿਓ ਬਹੁਤ ਕੁਟੰਬ। ਧੰਦਾ ਕਰਤਾ ਰਹਿ ਗਿਆ ਭਾਈ ਰਹਿਆ ਨ ਬੰਦ। Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਾਵਨ ਸ਼ਲੋਕਾਂ ਦੀ ਵਿਚਾਰ 105 ਸ਼ਲੋਕ ਆਪਣੇ ਪਿੱਛੇ ਸਤਿਗੁਰਾਂ ਵਿਚਾਰ ਕਰਵਾਈ ਹੈ। 106 ਨੰਬਰ ਸ਼ਲੋਕ ਸਤਿਗੁਰੂ ਕਿਰਪਾ ਕਰ ਰਹੇ ਹਨ। ਭਗਤ ਕਬੀਰ ਸਾਹਿਬ ਜੀ ਕਥਨ ਕਰ ਰਹੇ ਹੈ, ਭਾਈ ਪਰਮਾਤਮਾ ਦਾ ਸਿਮਰਨ ਛੱਡ ਕੇ ਇਸ ਜੀਵ ਨੇ ਬਹੁਤ ਤਰ੍ਹਾਂ ਕਰਕੇ ਆਪਣੇ ਕੁਟੰਬ ਪਰਿਵਾਰ ਨੂੰ ਹੀ ਪਾਲਣਾ ਕੀਤਾ ਹੈ, ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਵਿੱਚ ਲੱਗਾ ਹੈ। ਧੰਦਾ ਕਰਤਾ ਰਹਿ ਗਿਆ ਭਾਈ ਰਹਿਆ ਨ ਬੰਦ। ਇਸ ਪ੍ਰਕਾਰ ਜੀਵ ਪਰਿਵਾਰ ਦੇ ਪਾਲਣ ਪੋਸ਼ਣ ਦਾ ਧੰਦਾ ਕਰਦਾ ਹੀ ਰਹਿ ਗਿਆ, ਭਾਵ ਧੰਦੇ ਵਿੱਚ ਫਸਿਆ ਹੀ ਮਰ ਜਾਂਦਾ ਅਤੇ ਜਿਨ੍ਹਾਂ ਵਾਸਤੇ ਸਾਰੀ ਜ਼ਿੰਦਗੀ ਮਰਿਆ ਉਹ ਬੰਦ ਸੰਬੰਧੀ ਤੇ ਭਾਈ ਭਰਾ ਆਦਿ ਵੀ ਕੋਈ ਨਹੀਂ ਰਿਹਾ। ਅਰਥਾਤ ਜੀਵ ਨੇ ਜਿਸ ਪਰਿਵਾਰ ਦੇ ਪਾਲਣ ਪੋਸ਼ਣ ਲਈ ਪਰਮਾਤਮਾ ਦਾ ਸਿਮਰਨ ਛੱਡ ਦਿੱਤਾ, ਉਹ ਵੀ ਅੰਤ ਨੂੰ ਕਾਲ ਦਾ ਗਰਾਸ ਹੋ ਜਾਂਦੇ, ਉਹ ਵੀ ਕਾਲ ਦਾ ਖਾਜਾ ਹੋ ਜਾਂਦੇ। ਜਿਨ੍ਹਾਂ ਨੂੰ ਪਾਲਣ ਹਿੱਤ ਆਪਣਾ ਅਮੋਲਕ ਸਮਾਂ ਗਵਾਇਆ ਸੀ, ਉਹਨਾਂ ਨੂੰ ਕਬੀਰ ਸਾਹਿਬ ਕਹਿੰਦੇ ਮਰਦਿਆਂ ਇੱਕ ਪਲ ਵੀ ਨਹੀਂ ਲੱਗਦਾ। ਕਬੀਰ ਹਰ ਕਾ ਸਿਮਰਨ ਛਾਡ ਕੈ ਰਾਤ ਜਗਾਵਨ ਜਾਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਇਹ ਮਨੁੱਖਾ ਜਨਮ ਧਾਰ ਕੇ ਚਾਹੇ ਕੋਈ ਇਸਤਰੀ ਹੈ ਚਾਹੇ ਕੋਈ ਪੁਰਖ ਹੈ, ਕਿਉਂਕਿ ਵੈਸੇ ਆਪਾਂ ਪਰਮਾਤਮਾ ਦੀ ਨਜ਼ਰ ਵਿੱਚ ਸਾਰੇ ਇਸਤਰੀਆਂ ਹਾਂ, ਪਰ ਮਨੁੱਖ ਜੂਨੀ ਹੈ। ਮਨੁੱਖ ਜੂਨ ਵਿੱਚ ਕੋਈ ਇਸਤਰੀ ਹੈ ਪੁਰਖ ਹੈ, ਉਹ ਕਹਿੰਦੇ ਹਰੀ ਦਾ ਸਿਮਰਨ ਛੱਡ ਕੇ ਮਨੁੱਖਾ ਜਨਮ ਅਮੋਲਕ ਜਨਮ ਧਾਰ ਕੇ ਤੇ ਕਹਿੰਦੇ ਰਾਤ ਜਗਾਵਨ ਜਾਏ, ਰਾਤ ਨੂੰ ਸਿਵਿਆਂ ਦੇ ਵਿੱਚ ਦੀਵੇ ਜਗਾਉਣ ਵਾਸਤੇ ਜਾਂਦੇ ਜਾਂ ਜਾਂਦੀਆਂ ਹਨ, ਵਾ ਘੋਰ ਮੰਤਰ ਨਾਲ ਮੁਰਦਿਆਂ ਦੀ ਆਤਮਾ ਨੂੰ ਜਗਾ ਕੇ ਵਸ ਵਿੱਚ ਕਰਦੀਆਂ ਹਨ। ਅਥਵਾ ਜਿਹੜੀਆਂ ਔਰਤਾਂ ਰਾਤ ਦੂਸਰਿਆਂ ਦੇ ਘਰ ਜਾ ਕੇ ਉਹਨਾਂ ਦੀਆਂ ਇਸਤਰੀਆਂ ਨੂੰ ਜਗਾਉਣਾ ਕਰਦੀਆਂ, ਭਾਵ ਜਿਸ ਇਸਤਰੀ ਦੇ ਘਰ ਬੱਚਾ ਨਹੀਂ ਪੈਦਾ ਹੁੰਦਾ, ਉਹ ਇਸਤਰੀ ਰਾਤ ਦੇ ਸਮੇਂ ਬੱਚੇ ਵਾਲਿਆਂ ਦੇ ਘਰ ਦਾ ਕੁੰਡਾ ਖੜਕਾਉਂਦੀ ਹੈ। ਜਿਸ ਔਰਤ ਦੇ ਬੱਚਾ ਪੈਦਾ ਹੋਇਆ ਹੋਵੇ, ਜੇਕਰ ਉਹ ਆਵਾਜ਼ ਦੇ ਦੇਵੇ ਕਿ ਕੌਣ ਹੈ, ਤਾਂ ਬੇਔਲਾਦ ਇਸਤਰੀ ਕੁਝ ਟੂਣਾ ਆਦਿ ਕਰਕੇ ਆਖਦੀ ਹੈ ਕਿ ਤੇਰੇ ਗਿਆ ਤੇ ਮੇਰੇ ਆਇਆ। ਐਸੇ ਟੂਣੇ ਟਾਮਣੇ ਕਰਨੇ ਕਰਕੇ ਕਈ ਵਾਰ ਉਹਨਾਂ ਦੇ ਬੱਚੇ ਗੁਜ਼ਰ ਜਾਂਦੇ।
ਅਤੇ ਇਸ ਬੇ-ਔਲਾਦ ਇਸਤਰੀ ਦੇ ਘਰ ਵਿੱਚ ਬੱਚਾ ਪੈਦਾ ਹੋ ਜਾਂਦਾ ਹੈ, ਜੋ ਬਹੁਤ ਹੀ ਦੁਸ਼ਟ ਜੰਮਦਾ ਜਾਂ ਛੇਤੀ ਹੀ ਮਰ ਜਾਂਦਾ ਹੈ। ਸਰਪਨ ਹੋਏ ਕੈ ਔਤਰੈ, ਜਾਏ ਆਪਣੇ ਖਾਏ। ਐਸੀ ਇਸਤਰੀ ਮਨੁੱਖਾ ਜਨਮ ਵਿੱਚੋਂ ਮਰਨ ਤੋਂ ਬਾਅਦ ਸਰਪਨ ਸੱਪਣੀ ਹੋ ਕੇ ਔਤਰੈ ਜੰਮਦੀ ਹੈ, ਔਤਰੈ ਵਾਰ-ਵਾਰ ਜੰਮਦੀ ਹੈ। ਆਪ ਦੇ ਹੀ ਜਾਏ ਪੈਦਾ ਕੀਤੇ ਹੋਏ ਬੱਚੇ ਸਪੋਲੀਏ ਉਹਨਾਂ ਨੂੰ ਖਾਣਾ ਕਰਦੀ ਹੈ। ਹੁਣ ਅੱਗੇ ਇੱਕ ਹੋਰ ਨਿੰਦਤ ਕਰਮ ਦੇ ਨਿਸ਼ੇਧ ਬਾਬਤ ਕਥਨ ਕਰਦੇ ਆ ਕਿ ਇਹ ਇਨਸਾਨ ਸਿਮਰਨ ਛੱਡ ਕੇ, ਪਰਮਾਤਮਾ ਦਾ ਭਜਨ ਛੱਡ ਕੇ ਕਿੱਧਰ ਕਿੱਧਰ ਪੁੱਠੇ ਰਾਹਾਂ ਲੱਗੇ ਆ। ਕਬੀਰ ਹਰ ਕਾ ਸਿਮਰਨ ਛਾੜ ਕੈ ਅਹੋਈ ਰਾਖੈ ਨਾਰ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਹਰੀ ਪ੍ਰਮਾਤਮਾ ਦਾ ਸਿਮਰਨ ਛੱਡ ਕਰਕੇ ਜਿਹੜੀਆਂ ਨਾਰਾਂ ਇਸਤਰੀਆਂ ਅਹੋਈ ਦਾ ਵਰਤ ਰੱਖਦੀਆਂ, ਗਦਹੀ ਹੋਏ ਕੈ ਔਤਰੈ ਭਾਰ ਸਹੈ ਮਨ ਚਾਰ। ਉਹ ਮਨੁੱਖਾ ਜਨਮ ਵਿੱਚੋਂ ਮਰਨ ਤੋਂ ਬਾਅਦ ਗਧੀ ਦੀ ਖੋਤੀ ਦੀ ਜੂਨ ਹੋ ਕੇ ਔਤਰੈ ਜੰਮਦੀਆਂ, ਜਨਮ ਲੈਂਦੀਆਂ ਅਤੇ 4 ਮਣ ਦਾ ਭਾਰ ਸਹਿ ਸਹਾਰਨਾ ਕਰਦੀ ਹੈ, ਕਿਉਂਕਿ ਘੁਮਿਆਰ ਖੋਤਿਆਂ ਦੇ ਉੱਪਰ ਚਾਰ ਚਾਰ ਕੱਚੇ ਮਣ ਭਾਰ ਲੱਦ ਕੇ ਉਹਨਾਂ ਨੂੰ ਤੋਰਨਾ ਕਰਦੇ ਆ। ਸੋ ਆਓ ਅੱਗੇ ਭਗਤ ਜੀ 109 ਨੰਬਰ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ। ਕਬੀਰ ਚਤੁਰਾਈ ਅਤਿ ਘਨੀ ਹਰ ਜਪ ਹਿਰਦੈ ਮਾਹੇ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜੋ ਹਿਰਦੇ ਦੇ ਮਾਹੇ ਹੁੰਦਾ ਵਿੱਚ ਹਰੀ ਪਰਮਾਤਮਾ ਦਾ ਨਾਮ ਜਪਣਾ ਹੈ, ਇਹ ਅਤਿਅੰਤ ਘਣੀ ਭਾਵ ਬਹੁਤ ਵੱਡੀ ਚਤੁਰਾਈ ਸਿਆਣਪ ਹੈ। ਅਰਥਾਤ ਸੁਨਿਆਰੇ ਦਾ ਪੁੱਤਰ ਬਹੁਤ ਚਤਰ ਮੰਨਿਆ ਹੈ। ਸੁਨਿਆਰੇ ਨਾਲੋਂ ਬਾਣੀਏ ਦਾ ਪੁੱਤਰ, ਬਾਣੀਏ ਨਾਲੋਂ ਵੇਸਵਾ ਦਾ ਪੁੱਤਰ ਅਤੇ ਵੇਸਵਾ ਦੇ ਪੁੱਤਰ ਨਾਲੋਂ ਰਾਜੇ ਦਾ ਪੁੱਤਰ ਬਹੁਤ ਚਤਰ ਚਲਾਕ ਮੰਨਿਆ ਹੈ। ਪਰ ਪਰਮਾਤਮਾ ਦੀ ਭਗਤੀ ਕਰਨ ਵਾਸਤੇ ਭਗਤ ਇਹਨਾਂ ਸਾਰਿਆਂ ਨਾਲੋਂ 100 ਗੁਣਾ ਚਤਰ ਹੁੰਦਾ ਹੈ, ਕਿਉਂਕਿ ਭਗਤ ਨੇ ਪੰਜੇ ਵਿਕਾਰਾਂ ਨੂੰ ਰੋਕਣਾ, ਸਤ ਸੰਤੋਖ ਆਦਿ ਗੁਣਾਂ ਨੂੰ ਧਾਰਨ ਕਰਨਾ ਹੁੰਦਾ ਹੈ। ਇਸ ਲਈ ਭਗਤ ਨੂੰ ਬਹੁਤ ਸਿਆਣਪ ਦੀ ਜ਼ਰੂਰਤ ਹੁੰਦੀ ਹੈ। ਜੈਸਾ ਕਿ ਦਾਨਿਆਂ ਦਾ ਕਥਨ ਹੈ, ਸਹਿਸ ਵਿਚੱਖਣ ਬੀਰ ਘਨ ਠੱਗ ਸ਼ਾਹ ਔਰ ਨਾਰ ਕੀ, ਇਤਨੀ ਬੁੱਧੀ ਜਬ ਮਿਲੇ ਤਬ ਹੋਏ ਭਗਤ ਕਰਤਾਰ ਦੀ। ਸੂਰੀ ਊਪਰ ਖੇਲਨਾ ਗਿਰੈ ਤਠਾਹਰ ਨਾਹੇ।
ਭਗਤ ਜੀ ਕਿਰਪਾ ਕਰ ਰਹੇ ਆ, ਕਿਉਂਕਿ ਹਰੀ ਦਾ ਜੋ ਸਿਮਰਨ ਐਸਾ ਹੈ ਜਿਵੇਂ ਸੂਲੀ ਉੱਪਰ ਖੇਡਣਾ ਹੁੰਦਾ ਹੈ। ਸੂਲੀ ਉੱਪਰ ਖੇਡਣਾ ਬੜਾ ਕਠਿਨ ਹੁੰਦਾ। ਜੇਕਰ ਕੋਈ ਗਿਰੈ ਡਿੱਗ ਜਾਵੇ ਤਦ ਉਸ ਨੂੰ ਕੋਈ ਥਾਂ ਨਹੀਂ ਮਿਲਦੀ, ਭਾਵ ਡਿੱਗਦੇ ਸਾਰ ਹੀ ਜਿਹੜੀ ਸੂਲੀ ਉਹ ਖੁੱਭਣ ਕਰਕੇ ਮਰ ਜਾਂਦਾ। ਕਬੀਰ ਸਾਹਿਬ ਫਰਮਾਉਂਦੇ, ਇਸੇ ਪ੍ਰਕਾਰ ਵਾਸ਼ਨਾ ਰੂਪੀ ਸੂਲੀ ਹੈ। ਮਨ ਦੇ ਸੰਕਲਪਾਂ ਵਿਕਲਪਾਂ ਨੂੰ ਸਮਦਮ ਸਾਧਨਾ ਨਾਲ ਰੋਕਣ ਰੂਪ ਜੋ ਉੱਪਰ ਖੇਡ ਕਰਨੀ, ਜੇਕਰ ਕੋਈ ਡਿੱਗ ਜਾਵੇ, ਭਾਵ ਵਾਸ਼ਨਾਵਾਂ ਦੇ ਵਿੱਚ ਗਲਤਾਨ ਹੋ ਜਾਵੇ, ਤਾਂ ਉਸ ਨੂੰ ਮਨੁੱਖਾ ਜਨਮ ਵਿੱਚ ਕੋਈ ਥਾਂ ਨਹੀਂ ਮਿਲਦੀ। ਕਬੀਰ ਸੋਈ ਮੁਖ ਧੰਨ ਹੈ, ਜਾ ਮੁਖ ਕਹੀਐ RAM। Bhagat Kabir Sahib ji ਸਲੋਤਾ ਕਰ ਰਹੇ ਆ, ਬੜੀ ਸਿਫਤ ਕਰ ਰਹੇ, ਜਿਹਦੇ ਮੁਖ ਤੋਂ RAM ਪਰਮੇਸ਼ਰ ਦਾ ਨਾਮ ਨਿਕਲਦਾ। ਜਿਹੜਾ ਮੁਖ ਪਰਮਾਤਮਾ ਦਾ ਨਾਮ ਵਾਹਿਗੁਰੂ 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 ਜਪਦਾ, ਕਹਿੰਦੇ ਉਹ ਮੁਖ ਬੜਾ ਹੀ ਧੰਨਤਾ ਦੇ ਯੋਗ ਹੈ, ਬੜਾ ਧੰਨ ਹੈ। ਦੇਹੀ ਕਿਸ ਕੀ ਬਾਪਰੀ, ਪਵਿੱਤਰ ਹੋਏ ਗੋ ਗ੍ਰਾਮ। ਕਹਿੰਦੇ ਪ੍ਰਮਾਤਮਾ ਦਾ ਨਾਮ ਉਚਾਰਨ ਨਾਲ ਇਹ ਦੇਹੀ ਕਾਇਆ ਬਾਪਰੀ ਵਿਚਾਰੀ ਕਿਸ ਦੀ ਹੈ, ਭਾਵ ਕਿਹਦੀ ਵਿਚਾਰੀ ਹੈ? ਕਹਿਣ ਦਾ ਭਾਵ ਇਸ ਦਾ ਪਵਿੱਤਰ ਹੋਣਾ ਕੀ ਹੈ? ਜਿੱਥੇ ਨਾਮ ਦਾ ਉਚਾਰਨ ਹੁੰਦਾ, ਉਹ ਤਾਂ ਸਾਰਾ ਗ੍ਰਾਮ, ਸਾਰਾ ਪਿੰਡ ਹੀ, ਸਾਰਾ ਸ਼ਹਿਰ ਹੀ ਉਹ ਸ਼ੁੱਧ ਹੋ ਜਾਵੇਗਾ, ਹੋ ਜਾਂਦਾ ਹੈ। ਅਸੀਂ ਪਾਵਨ ਬਾਣੀ ਦਾ ਵਾਕ ਪੜ੍ਹਦੇ ਹਾਂ, ਜੋ ਪਾਵਨ ਅੰਗ 105 ਤੇ ਸਤਿਗੁਰਾਂ ਦਾ ਸੁਭਾਇਮਾਨ ਹੈ। ਪਾਤਸ਼ਾਹ ਫਰਮਾਉਂਦੇ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚਉ ਬਾਰੇ। ਜਿੱਥੈ ਨਾਮ ਨ ਜਪੀਐ ਮੇਰੇ ਗੋਇਦਾ, ਸੇਈ ਨਗਰ ਉਜਾੜੀ ਜੀਉ। ਸੋ ਇੱਥੋਂ ਤੱਕ ਭਗਤ ਜੀ ਦੇ 110 ਸ਼ਲੋਕ ਹੋਏ ਹਨ। ਸਤਿਗੁਰੂ ਕਿਰਪਾ ਕਰਨ ਅੱਗੇ ਆਉਣ ਵਾਲੇ ਦਿਨਾਂ 'ਚ ਆਪ ਜੀ ਨਾਲ ਸਾਂਝ ਪਾਵਾਂਗੇ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।